ਖਾਂਦਾ। ਇਹ ਤਾਂ ਇਹਨਾਂ ਨੇ ਤਾਂ ਗੱਲ ਹੀ ਐਡੀ ਵੱਡੀ ਕਹਿਤੀ ਨਾ, ਮੈਂ ਤਾਂ ਪਿਓਰ ਵੈਸ਼ਨੂੰ ਬੰਦਾ। ਅੱਛਾ, ਫਿਰ ਜਿੰਨੀਆਂ ਇਹ ਗੱਲਾਂ
ਦੀ ਐਸੋਸੀਏਸ਼ਨ ਨੇ ਇਕੱਠਿਆਂ ਹੋ ਕੇ ਭਾਨਾ ਸਿੱਧੂ ਨੂੰ
ਚੰਡੀਗੜ੍ਹ ਦੀ ਐਸੋਸੀਏਸ਼ਨ ਏਜੰਟਾਂ ਨੇ ਕਿਹੜਾ ਮਰਜ਼ੀ ਪੰਗਾ ਲੈ ਲੇ, ਐਸਾ ਸਬਕ ਸਿਖਾਊਂਗਾ ਕਿ ਉਹਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਐਸੋਸੀਏਸ਼ਨ ਕਸਮ ਦਾ ਮੈਂ ਕੱਖ ਜਾਣਦੇ ਨਹੀਂ, ਮੈਂ ਜਾਣਦੇ ਨਹੀਂ ਕੱਖ। ਜਿਹੜਾ ਮਰਜ਼ੀ ਕੋਈ ਚੰਡੀਗੜ੍ਹ ਦੀ, ਜਿਹੜੀ ਮਰਜ਼ੀ ਇਹਨਾਂ ਦੀ ਸਾਰੀ ਇਹਨਾਂ ਦੀ ਫੁੱਦੂਆਂ ਬੰਦਿਆਂ ਦੀ, ਸਾਰਿਆਂ ਦੀ ਇਹਨਾਂ ਦੇ ਇਕੱਠੇ ਹੋ ਜਾਣ ਜਿੰਨੇ ਮਰਜ਼ੀ, ਝੁੰਦੜਾਂ ਦਾ ਗਿੱਡ ਇਕੱਠਾ ਹੋ ਜੂ, ਜਿਹੜਾ ਮਰਜ਼ੀ ਹੋ ਜਾਏ, ਮੈਨੂੰ ਕੋਈ ਪਰਵਾਹ ਨਹੀਂ। ਇਸ ਕਰਕੇ ਸਾਡਾ ਭਰਾ ਕੱਲ੍ਹ ਪਰਸੋਂ ਨੂੰ ਜ਼ਮਾਨਤ ਤੇ ਆ ਜਾਣਾ ਮਹਿੰਗਾ, ਜ਼ਮਾਨਤ ਆ ਜਾਣੀ। ਜੇ ਹੋਰ ਕਿਸੇ ਨੇ ਕਰਾਉਣਾ ਪਰਚਾ ਕਰਾ ਲਓ, ਸਾਨੂੰ ਕੋਈ ਚੱਕਰ ਨਹੀਂ, ਜਿਹਨੇ ਕਰਾਉਣਾ ਕਰਾ ਲਓ, ਜਿਹਨੇ ਸਾਡੇ ਤੇ ਪਰਚਾ ਕਰਾਉਣਾ ਕਰਾ ਲਓ, ਅਸੀਂ ਜੇਲ੍ਹ ਕੱਟ ਆਵਾਂਗੇ। ਅਸੀਂ ਜੇਲ੍ਹ ਪਹਿਲਾਂ ਨਹੀਂ ਮੈਂ ਕੱਟ ਕੇ ਆਇਆ ਯਾਰ, ਖਾਦਾ ਯਾਰ, ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ, ਠੀਕ ਹੈ? ਸਾਰੀਆਂ ਸਾਨੂੰ ਜਿਹੜੀਆਂ ਲੜਾਈਆਂ ਲੜਨੀਆਂ ਆਉਂਦੀਆਂ ਨੇ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਓ। ਇਸ ਕਰਕੇ
ਦੇ ਨੁਮਾਇੰਦੇ ਨੇ, ਦੇਖੋ ਭਾਨਾ ਸਿੱਧੂ ਨੂੰ ਕੀ ਕੁਝ ਆਖਿਆ।
ਕੀ ਕੁਝ ਆਖਿਆ।
ਜਾਣਦਾ ਨਹੀਂ, ਭਾਨਾ ਸਿੱਧੂ ਦਾ ਫੋਨ ਆਇਆ।
ਲੈ।
ਸੀਐਮ ਡਰਦਾ ਹੋਣਾ।
ਹਾਂ।
ਚੰਡੀਗੜ੍ਹ ਪ੍ਰਸ਼ਾਸਨ
ਤੇਰੀ ਐਸੀ ਵੈਸੀ ਟਾਪ ਲਵਾਊਂ।
ਕਿਸੇ ਅਦਰ ਮਿਨਿਸਟਰ ਦਾ, ਕਿਸੇ ਹੋਰ ਦਾ ਕੋਈ ਜ਼ੋਰ ਨਹੀਂ ਹੈ। ਅਗਰ ਚੰਡੀਗੜ੍ਹ ਚ ਵੜਨਾ ਤਾਂ ਸੋਚ ਸਮਝ ਕੇ ਆਵੀਂ।
ਅੱਛਾ।
ਸਾਡੀ ਇਲੈਕਸ਼ਨ ਆਲਰੇਡੀ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਦਿੱਤਾ ਵਾ।
ਮੈਂ ਆਉਣ ਸਾਰ ਪਹਿਲਾਂ ਚੰਡੀਗੜ੍ਹ ਹੀ ਆਊਂ।
ਸੈਕਿੰਡ ਥਿੰਗ, ਅਸੀਂ ਇੱਕ ਹੋਰ ਰੁਖ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈਏ ਸਟਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ, ਤੈਨੂੰ ਸ਼ਾਇਦ ਯਾਦ ਹੋਣਾ।
ਆਹ ਗੱਲ ਦਾ ਜਵਾਬ ਦੇਣਾ ਭੁੱਲ ਗਿਆ।
ਅੱਖਾਂ ਤੋਂ ਪੁੱਛ, ਤੇਰਾ ਹੁਣ ਤੱਕ ਹੋ ਕੀ ਗਿਆ ਹੈ?
ਗੱਲ ਸੁਣ ਮੇਰੀ ਓਏ, ਦੁਨੀਆ ਦਾ ਇਤਿਹਾਸ ਪੜ੍ਹ ਲਈਂ। ਤੂੰ ਕਹਿਣਾ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਨੇ, ਲੁਧਿਆਣੇ ਦੇ ਵਿੱਚ ਪ੍ਰਸ਼ਾਸਨ ਨੇ ਐਂ ਕੀਤਾ। ਦੁਨੀਆ ਦਾ ਇਤਿਹਾਸ ਪੜ੍ਹ ਲਈਂ ਕਿ ਇੱਥੇ ਬੰਦ-ਬੰਦ ਕਟਾਏ ਗਏ। ਇੱਥੇ ਅਸੀਂ ਉਹਨਾਂ ਦੇ ਵਾਰਸ ਆਂ, ਤੇਰੇ ਵਰਗੇ ਚਵਲ ਹੋਣਗੇ, ਠੀਕ ਆ ਨਾ ਗੱਲ? ਅਸੀਂ ਉਹਨਾਂ ਦੇ ਵਾਰਸ ਆਂ ਕਿ ਜਿਹੜੇ ਫਾਂਸੀਆਂ ਤੇ ਚੜ੍ਹ ਗਏ, ਠੀਕ ਆ ਨਾ ਗੱਲ? ਅਸੀਂ ਕਦੇ ਕਿਸੇ ਮੈਂ ਉਸ ਦੇ ਥੱਲੇ ਨਹੀਂ ਕਦੇ ਲੱਗ ਕੇ ਚੱਲਿਆ। ਤੇਰੇ ਵਰਗੇ ਗਲੱਕ ਨੂੰ, ਠੀਕ ਆ ਨਾ ਗੱਲ, ਕੋਈ ਮਾੜਾ ਜਿਹਾ ਅਹੁਦਾ ਮਿਲ ਜੇ, ਲੀਡਰਾਂ ਦੇ ਥੱਲੇ ਵਿਸਦਾ ਫਿਰਦਾ। ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਕਿ ਇਹਨਾਂ ਨੇ ਸਾਰਿਆਂ ਨੇ ਇਹ ਕਿਸੇ ਵੀ ਅੱਜ ਤੱਕ ਪਾਰਟੀ ਦਾ ਗਲ 'ਚ ਪੱਲਾ ਪਵਾਉਣਾ ਨਹੀਂ ਚਾਹਿਆ। ਤੇਰੇ ਵਰਗੇ ਖੱਚ ਬੰਦੇ ਨੂੰ ਦੋ ਬੰਦੇ ਨਹੀਂ ਲਾਈਵ ਦੇਖਦੇ ਤੇ ਹਜ਼ਾਰਾਂ ਲੋਕਾਂ ਪਿਆਰ ਕਰਦੇ ਨੇਗੇ। ਚਲੋ, ਇਹ ਤਾਂ ਛੋਟੀ ਗੱਲ ਨਿਕਲ ਜਾਂਦੀ ਹੈ ਮੇਰੇ ਮੂੰਹ ਚੋਂ ਕਦੇ ਕਦੇ, ਵੀ ਤੂੰ ਕਹਿਣਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ, ਲੁਧਿਆਣੇ ਪ੍ਰਸ਼ਾਸਨ ਨੇ ਕੁੱਟਿਆ, ਬਿਲਕੁਲ ਕੁੱਟਿਆ, ਬਿਲਕੁਲ ਕੁੱਟਿਆ। ਤੂੰ ਕਹਿਣਾ ਨਾ ਵੀ ਲੁਧਿਆਣੇ ਦਰਸ, ਬਿਲਕੁਲ। ਇਹ ਤਾਂ ਇਹ ਕਿਹਦੇ ਨਾਲ ਹੀ ਹੋਈਆਂ ਮੈਨੂੰ ਦੱਸ। ਇਹੀ ਤਾਂ ਚੀਜ਼ਾਂ ਹੁੰਦੀਆਂ ਨੇਗੀਆਂ, ਇਹੀ ਤਾਂ ਪਛਾਣਾਂ ਹੁੰਦੀਆਂ ਨੇਗੀਆਂ ਕਿ ਲੋਕਾਂ ਲਈ ਲੜਨਾ, ਲੋਕਾਂ ਲਈ ਖੜਨਾ। ਮੈਂ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ, ਆਪਣਾ ਲੁਧਿਆਣੇ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ ਸੀ, ਭੁਗਤ ਰਿਹਾ ਮੈਂ, ਤਰੀਕਾਂ ਤੇ ਵੀ ਜਾਨਾ। ਉਸ ਪਰਚੇ ਦੇ ਵਿੱਚੋਂ ਕਿੰਨੇ ਲੱਖ ਦੀ ਜ਼ਮਾਨਤ ਭਰੀ ਆ ਮੈਂ? 5 ਲੱਖ ਰੁਪਏ ਦੀ, ਹਾਂ, 5 ਲੱਖ ਰੁਪਏ ਦੀ ਐਫਡੀ ਮੇਰੇ ਦੋਸਤ ਦੇ ਪਿਓ ਦੀ ਜ਼ਮਾਨਤ ਦੇ ਕੇ ਚੜ੍ਹ ਕੇ ਆਇਆ ਮੈਂ। ਕਰ ਗੱਲ ਕੀ ਕਰਦਾ? ਪੁਲਿਸ ਨੇ ਕੁੱਟਿਆ, ਫੇਰ ਕੀ ਹੁੰਦਾ? ਕਿਹਦੇ ਨਹੀਂ ਪੁਲਿਸ ਅੱਜ ਤੱਕ ਸਾਡੇ 84 ਦਾ ਇਤਿਹਾਸ ਪੜ੍ਹ ਲਈਂ, ਖਾੜਕੂ ਸਿੰਘਾਂ ਦੀ, ਜਿਨ੍ਹਾਂ ਦੀ ਹੋਰ ਜਿਨ੍ਹਾਂ ਦਾ ਮਰਜ਼ੀ ਗੱਲ ਕਰ ਲਈਂ ਕਿ ਉਦੋਂ ਨਹੀਂ ਸਾਡੇ ਮੁੰਡੇ ਕੋਹ ਕੋਹ ਕੇ ਮਾਰੇ ਗਏ, ਉਦੋਂ ਨਹੀਂ ਸਾਡੇ ਨਾਲ ਇੰਨਾ ਕੁਝ ਹੋਇਆ। ਤੇਰੇ ਵਰਗੇ ਦੋਗਲੇ ਜਿਹੜੇ ਕਿ ਇਕੱਲੇ ਪੈਸੇ ਕਮਾਉਣ ਤੱਕ ਸੀਮਤ ਨੇਗੇ, ਤੇਰੇ ਵਰਗੇ ਇਕੱਲੇ ਜਿਹੜੇ
ਕਿੱਦਾਂ ਦਰਦ ਹੁੰਦੇ ਆ, ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ। ਅਗਰ ਤੂੰ
ਬਸ ਇਹ ਮੇਰੇ ਨਾਲ ਬੰਦੇ ਨਾਲ ਕੋਈ ਮੁਕਾਬਲਾ ਨਹੀਂ ਸੀਗਾ ਕਿ ਮੈਂ ਇਹਦਾ ਕੋਈ ਜਵਾਬ ਦੇਵਾਂ।
ਕੋਈ ਆ ਕੇ ਹੱਥ ਲਾ ਦਿੰਦਾ। ਤੇਰੇ ਕੋਲ 2 ਕਿੱਲੇ 2.5 ਕਿੱਲੇ ਜ਼ਮੀਨ ਤੋਂ ਅੱਜ ਦੋ ਦੋ ਤਿੰਨ ਤਿੰਨ ਗੱਡੀਆਂ।
2-2.5 ਕਿੱਲੇ ਜ਼ਮੀਨ ਨਹੀਂ ਹੈਗੀ, ਵੱਧ ਆ। ਮੈਂ ਬਹੁਤ ਪੈਸਾ ਕਮਾਇਆ, ਇਮਾਨਦਾਰੀ ਨਾਲ ਪੈਸਾ ਕਮਾਇਆ।
ਅੱਜ ਘੁੰਮਦਾ। 20 ਲੱਖ ਦੀਆਂ ਕੋਟਾਂ ਚ ਐਫਡੀਆਂ।
ਠੀਕ ਆ ਨਾ ਗੱਲ?
ਵੀਰ ਮੇਰਿਆ, ਕਿੱਥੋਂ ਆ?
ਕੋਈ ਬੰਦਾ ਸਾਬਤ ਕਰ ਦੇ, ਕੋਈ ਬੰਦਾ ਸਾਬਤ ਕਰ ਦੇ ਤੇਰੇ ਪ੍ਰਤੀ ਦੋ, ਤੈਨੂੰ ਇੱਕ ਤਾਂ ਮੈਂ ਆਡੀਓ ਸੁਣਾਤੀ ਤੇ ਮੈਂ ਹੋਰ ਜਿਹੜਾ ਕਿ ਤੇਰੇ ਪ੍ਰਤੀ ਜਿਹੜਾ ਹੋਰ ਪ੍ਰੂਫ ਲੈ ਕੇ ਹੁਣ ਇੱਥੇ ਮੈਂ ਪੇਸ਼ ਹੋਊਂਗਾ। ਲੈ, ਇੱਕ ਤਾਂ ਲੈ ਤੇਰੇ ਪ੍ਰਤੀ ਤੂੰ ਇੱਕ ਦੀ ਇਹੋ ਜਿਹੀ ਗੱਲ ਸਾਬਤ ਕਰ ਦੇ ਵੀ ਕਿਸੇ ਨਾਲ ਭਾਨੇ ਸਿੱਧੂ ਨੇ ਕੀਤੀ ਹੋਵੇ। ਲੈ ਇੱਕ ਤਾਂ ਆਹ ਸੁਣ ਲੈ।
ਹਾਂਜੀ, ਉਹ ਨਾ ਅਸੀਂ ਫਾਈਲ ਲਵਾਈ ਸੀ ਤੇ ਉਹਨੇ ਰਿਫਿਊਜ਼ਲ ਲਵਾਤੀ ਸੀ ਦੋ ਵਾਰ। ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ।
ਇਹ ਜਿਹੀਆਂ ਅਨੇਕਾਂ ਵੀਡੀਓ ਲੈ ਕੇ ਪੇਸ਼ ਹੂੰ ਮੈਂ, ਜਿਹੜੀ ਹੋਰ ਤੇਰੇ ਕਰਤੂਤਾਂ ਬਾਰੇ, ਤੇਰੇ ਪਰਿਵਾਰ ਬਾਰੇ ਬੋਲਣਾ ਨਹੀਂ ਚਾਹੁੰਦਾ। ਤੇਰੇ ਪਰਿਵਾਰ ਬਾਰੇ ਜਾਂ ਉਹਨਾਂ ਬਾਰੇ ਮੈਂ ਨਹੀਂ ਬੋਲਣਾ ਚਾਹੁੰਦਾ। ਇਸ ਕਰਕੇ ਇੱਕੋ ਇੱਕ ਗੱਲ ਦੀ ਮੇਰੇ ਕੋਲੇ ਇਹੋ ਜਿਹੀ ਤੇਰੀ ਕਰਤੂਤ ਪਈ ਆ ਜਿਹੜੀ ਕਦੇ ਸੁਣੀ ਵੀ ਨਹੀਂ ਜਾਣੀ। ਹੁਣ ਤੈਨੂੰ ਮੇਰਾ ਚੈਲੰਜ ਆ, ਜਿਹੜੇ ਨੂੰ ਵੀ ਮੈਂ ਗੁਰੂ ਸਾਹਿਬ ਨੂੰ, ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜਿਹੜਾ ਵੀ ਮਰਜ਼ੀ ਮੀਡੀਆ 'ਚ ਜਿੱਥੇ ਮਰਜ਼ੀ ਬੁਲਾ ਲਿਓ, ਉਹ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜਵਾਬ ਦੇ ਕੇ ਜਾਊਂ, ਭੱਜਦਾ ਨਹੀਂ। ਠੀਕ ਹੈ ਨਾ ਗੱਲ? ਇੱਥੇ ਕੋਈ ਮੈਂ ਸਦਾ ਲਈ ਨਹੀਂ ਆਇਆ, ਇੱਥੇ ਮੈਂ ਸਾਰਾ ਕੁਝ ਸਾਡੇ ਭਰਾਵਾਂ ਨੂੰ ਮਿਲਣ ਗਿਲਣ, ਸਾਡੇ ਭਰਾਵਾਂ ਨੇ ਬੜੇ ਪਿਆਰ ਸਤਿਕਾਰ ਨਾਲ ਇੱਥੇ ਬੁਲਾਇਆ ਤੇ ਇਹ ਜਿਹਾ ਮੈਨੂੰ ਕੋਈ ਪਰਵਾਹ ਨਹੀਂ। ਤੇ ਡਟ ਕੇ ਚੰਡੀਗੜ੍ਹ ਦੇ ਵਿੱਚ ਕੋਈ ਵੀ ਦੇਖੋ ਕਿਸ ਤਰ੍ਹਾਂ ਠੱਗੀ ਮਾਰਦਾ, ਏਜੰਟ ਦਾ ਜਲੂਸ ਕੱਢਣਾ ਫੁੱਲ, ਉਹਦੇ ਬੈਨਰ, ਉਹਦੀਆਂ ਫੋਟੋਆਂ ਲਾ ਕੇ ਉਹਦਾ ਜਿੰਨਾ ਜਲੂਸ ਕੱਢ ਸਕਦਾ ਓਨਾ ਜਲੂਸ ਕੱਢੋ। ਇਹ ਪੰਜਾਬ ਦੇ ਵਿੱਚ ਪਿਆ ਗੰਦ ਸਾਫ਼ ਕਰਨਾ ਹੈ। ਕੱਲਾ ਏਜੰਟਾਂ ਵਾਲਾ ਗੰਦ ਨਹੀਂ ਸਾਫ਼ ਕਰਨਾ। ਸੁਣ ਮੇਰੀ ਗੱਲ, ਇੱਥੇ ਮੈਂ ਬਾਹਰ ਆਉਣ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਨੀਤੀ ਤੇ ਹਰ ਇੱਕ ਪਿੰਡ ਪਿੰਡ ਦੇ ਵਿੱਚ ਬੋਲ ਕੇ ਆਇਆ। ਹਰ ਇੱਕ ਜਿਹੜੀ ਸਾਡੀ ਜ਼ਮੀਨਾਂ ਦੀ ਗੱਲ ਸੀ, ਸਾਡੇ ਮਜ਼ਦੂਰਾਂ ਦੀ ਗੱਲ ਸੀ, ਮੇਰੇ ਪਿੰਡ ਆ ਜੀਂ, ਮੇਰੇ ਪਿੰਡ ਆ ਜੀਂ, ਮੇਰਾ ਮਜ਼ਦੂਰ ਭਾਈਚਾਰਾ ਦੇਖ ਲਈਂ ਕਿਵੇਂ ਮੈਨੂੰ ਪਿਆਰ ਕਰਦਾ। ਪਿੰਡ ਆ ਜੀਂ, ਮੇਰਾ ਕਿੰਨਾ ਮੇਰਾ ਕਿਸ ਜਾਤੀ ਪਾਤੀ ਨੂੰ ਉਹਨਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ ਭਾਨਾ। ਠੀਕ ਹੈ? <laughs> ਬੋਲੋ, ਮੈਨੂੰ ਬੋਲੋ, ਪਰ ਮੈਨੂੰ ਇਹਨਾਂ ਦਾ ਖੱਚਾਂ ਦਾ ਮੈਨੂੰ ਫਰਕ ਤਾਂ ਕੋਈ ਪੈਂਦਾ ਨਹੀਂ, ਜਿੰਨੇ ਮਰਜ਼ੀ ਖੱਚ ਬੋਲ ਲੈਣ। ਪਰ ਕਈ ਵਾਰੀ ਇਹ ਚੀਜ਼ ਹੋ ਜਾਂਦੀ ਹੈ ਵੀ ਚਾਹੁਣ ਵਾਲਿਆਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਹੁੰਦਾ ਹੈ। ਜਿਹੜਾ ਮਰਜ਼ੀ ਕੋਈ ਡੱਕਾ ਬੋਲੀ ਚੱਲੇ, ਮੈਨੂੰ ਕੋਈ ਅਸਰ ਨਹੀਂ। ਜਿੰਨਾ ਮੈਨੂੰ ਤਾਂ ਵੀ ਕੁੱਤੇ ਮੇਰੇ ਖਿਲਾਫ ਭੌਂਕਣਗੇ ਤਾਂ ਚੰਗੀ ਗੱਲ ਹੈ। ਹਾਥੀ ਲੰਘ ਜਾਂਦਾ, ਇਹ ਤਾਂ ਹਾਥੀ ਹੈ, ਹਾਥੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ ਇਹ ਆ, ਹਾਂ, ਜੇ ਕਿਸੇ ਨੇ ਜਵਾਬ ਲੈਣਾ ਹੋਵੇ ਮੈਂ ਦੇਣ ਨੂੰ ਤਿਆਰ ਹਾਂ। ਮੈਂ ਹੁਣ ਤੈਨੂੰ ਮੈਂ ਕਹਿਣਾ, ਮੈਂ ਤੇਰੀ ਵੇਟ ਕਰੂੰਗਾ ਕਿ ਤੂੰ ਵੀਡੀਓ ਪਾ ਦੀਂ ਕਿ ਮੈਂ ਇੰਨੀ ਤਰੀਕ ਨੂੰ ਜਿਹੜੀ ਕਾਨਫਰੰਸ ਰੱਖ ਰਿਹਾ, ਉਹਦੇ ਵਿੱਚ ਭਾਨਾ ਸ਼ਾਮਲ ਹੋਵੇ ਤੇ ਸਾਹਮਣੋ ਸਾਹਮਣੇ ਬੈਠ ਕੇ ਸਵਾਲ ਜਵਾਬ ਕਰ ਲਾਂਗੇ। ਠੀਕ ਹੈ ਨਾ ਜੀ ਗੱਲ? ਤੇ ਮੇਰਾ ਚੈਲੰਜ ਆ, ਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ, ਨੌਜਵਾਨੋ ਚੜ੍ਹਦੀ ਕਲਾ ਚ ਰਹੋ। 10 ਕੁ ਦਿਨਾਂ ਨੂੰ ਮੈਂ ਆ ਗਿਆ। ਗੱਲ ਪੰਜਾਬ ਤੇ ਪੰਜਾਬੀਅਤ ਤੇ ਜਿਉਂਦੇ ਵਸਦੇ ਰਹੋ। ਗੱਲ ਹੱਕਾਂ ਦੀ ਹੋਣੀ ਆ ਤੇ ਗੱਲ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਨੌਜਵਾਨੀ ਦੀ ਹੋਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਥੋੜ੍ਹਾ ਜਿਹਾ ਤੁਸੀਂ ਸਵਾਦ ਲੈਣਾ ਚਾਹੁੰਦੇ ਸੀਗੇ ਵੀ ਭਾਨਾ ਦੂਜੇ ਲੋਟ ਸਵਾਦ ਦੇਵੇ ਉਹਨੂੰ, ਦੱਖੂ ਦਾਣੇ ਦੇਵੇ, ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਲੈਂਗੁਏਜ ਸੁਧਾਰ ਲੈਣ ਦੇ ਵੀਰ ਬਣ ਕੇ। ਇਸ ਕਰਕੇ ਮੇਰੇ ਤੇ ਸਾਰੇ ਹੀ ਮੈਨੂੰ ਇਹ ਕਹਿੰਦੇ ਰਹਿੰਦੇ ਨੇ, ਤੂੰ ਐਂ ਬੋਲਦਾ, ਤੂੰ ਐਂ ਬੋਲਦਾ, ਥੋੜ੍ਹਾ ਜਿਹਾ ਤੁਸੀਂ ਮਾਫ ਕਰਿਓ। ਤੇ ਉਸ ਪ੍ਰਕਾਰ ਹਨਾ ਕਿ ਮੈਂ ਉਹਨੂੰ ਖੰਡ ਜਿਹੜੀ ਦੂਜੇ ਲੋਟ ਨਹੀਂ ਪਾਈ, ਤੇ ਜੇ ਫਿਰ ਤੇ ਉਹ ਥੋੜ੍ਹਾ ਤੋਂ ਮੈਂ ਮਾਫੀ ਚਾਹੁੰਦਾ ਕਿ ਜਿਹੜੀ ਮੈਂ ਖੰਡ ਇਹਨੂੰ ਪਾਉਣਾ ਚਾਹੁੰਦਾ ਸੀ ਮੈਂ ਨਹੀਂ ਪਾਈ। ਤੇ ਇਸ ਕਰਕੇ ਚਲੋ ਮੈਨੂੰ ਐਂ ਵੀ ਯਾਰ ਇਹ ਮੈਨੂੰ ਹੁਣ ਬਾਹਲੇ ਬੰਦੇ ਮੇਰੇ ਤੇ ਇੱਕ ਮਜਬੂਰੀ ਆ, ਮੇਰੇ ਤੇ ਇੱਕ ਮੇਰੇ ਭਰਾ ਸਾਰੇ ਲਾਈਵ ਦੇਖੀ ਜਾਂਦੇ ਹੋਣਗੇ, ਮੇਰੇ ਆਪਣੇ ਪਰਿਵਾਰ ਦੇ ਮੈਂਬਰ ਵੀ ਤੈਨੂੰ ਕਹਿੰਦੇ ਵੀ ਜੇ ਤੂੰ ਗਲਤ ਬੋਲਿਆ ਨਾ ਵੀ ਤੈਨੂੰ ਫਿਰ ਅਸੀਂ ਦੂਜੇ ਲੋਟ ਕਰਾਂਗੇ। ਤਕੜੇ ਹੋ ਕੇ ਰਹੋ। ਇਹ ਜਿਹੜਾ ਕੱਲਾ ਏਜੰਟ ਮਾਫੀਆ ਤਾਂ ਮੇਰੇ ਲਈ ਹੈ ਹੀ ਗੱਲ ਕੁਛ ਨਹੀਂ ਯਾਰ। ਤੁਸੀਂ ਏਜੰਟਾਂ ਨੂੰ ਐਡਾ ਵੱਡਾ ਕਿਉਂ ਬਣਾ ਲਿਆ? ਭਾਨਾ ਹਰੇਕ ਕਹਿੰਦੇ ਨੇ, ਏਜੰਟ ਤਾਂ ਕੁਛ ਵੀ ਨਹੀਂ ਹੈਗੇ ਮੇਰੇ ਅੱਗੇ। ਮੇਰੇ ਤਾਂ ਮਸਲੇ ਜਿਹੜੇ ਪੰਜਾਬ ਲਈ ਵੱਡੇ ਨੇਗੇ, ਮੇਰੀਆਂ ਲੜਾਈਆਂ ਤਾਂ ਪੰਜਾਬ ਲਈ ਵੱਡੀਆਂ ਨੇ, ਤਾਂ ਕੁਛ ਵੀ ਨਹੀਂ ਇਹਨਾਂ ਨੂੰ ਤਾਂ ਮੈਂ ਜਾਣਦਾ। ਇਹਨਾਂ ਨੂੰ ਤਾਂ ਖੱਚ ਮਹਿਕਮੇ ਨੂੰ ਮੈਂ ਊਂ ਨਹੀਂ ਦਵਾਲ, ਇਹ ਤਾਂ ਊਂ ਹੀ ਮੇਰੇ ਅੱਗੇ ਪਾਣੀ ਭਰਦੇ ਨੇ, ਤਾਂ ਕੁਛ ਵੀ ਨਹੀਂ ਹੈਗੇ ਯਾਰ। ਇਹ ਤਾਂ ਖੱਚ ਮਹਿਕਮੇ ਨੂੰ ਮੈਂ ਕੱਖ ਜਾਣਦਾ ਹੀ ਨਹੀਂ, ਜਿੱਡਾ ਮਰਜ਼ੀ ਕੋਈ ਹੋਵੇ। ਮੇਰੇ ਤਾਂ ਮਸਲਾ, ਮੇਰੇ ਤਾਂ ਲੜਾਈਆਂ ਹੀ ਜਿਹੜੀਆਂ ਹੋਰ ਇਸ ਤੋਂ ਵੱਡੀਆਂ ਨੇਗੀਆਂ। ਸੋਚ ਵੀ ਨਹੀਂ ਸਕਦੇ ਕਿ ਮੇਰੀ ਦਿਮਾਗ ਦੇ ਵਿੱਚ ਕੀ ਚੱਲਦਾ ਪੰਜਾਬ ਪ੍ਰਤੀ, ਲੋਕਾਂ ਪ੍ਰਤੀ, ਲੋਕਾਂ ਦੇ ਹੱਕਾਂ ਪ੍ਰਤੀ, ਮੈਂ ਜਾਂ ਆਪਣੇ ਭਰਾਵਾਂ ਦੀ ਕਿਸ ਤਰ੍ਹਾਂ ਮਦਦ ਕਰ ਸਕਦਾ। ਤੁਸੀਂ ਸੋਚ ਵੀ ਨਹੀਂ ਸਕਦੇ ਮੇਰੇ ਦਿਮਾਗ 'ਚ ਕੀ ਚੱਲਦਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੇਵਾ ਕਿਵੇਂ ਕਰਨੀ ਆ। ਉਹ ਤਾਂ ਨੈਕਸਟ ਲੈਵਲ ਦੀਆਂ ਗੱਲਾਂ ਨੇ। ਇਹ ਤਾਂ ਖੱਚ ਮਹਿਕਮੇ ਨੂੰ ਤਾਂ ਮੈਂ ਕੱਖ ਜਾਣਦਾ ਹੀ ਨਹੀਂ। ਇਹ ਤਾਂ ਮੇਰੇ ਲਈ ਇਹ ਤਾਂ ਐ ਨੇ ਬਸ, ਇਹ ਤਾਂ ਐ ਨੇਗੇ, ਇਹ ਤਾਂ ਚੱਲ ਓਏ, ਇਹ ਤਾਂ ਮੈਂ ਕੋਈ ਜਾਣਦਾ ਹੀ ਨਹੀਂ ਕਿ ਤਾਂ ਇਹਨਾਂ ਨੂੰ ਤਾਂ ਐ ਕਰਕੇ ਜਾਣਦਾ ਨਾ, ਐ ਨੇਗੇ। ਇਹਦਾ ਖੱਚ ਮਹਿਕਮਾ ਮੈਂ ਤਾਂ ਇਹਦਾ ਲੁੱਟੂ ਟੋਲੇ ਨੂੰ ਤਾਂ ਮੈਂ ਕੱਖ ਜਾਣਦਾ ਨਹੀਂ। ਇਹ ਤਾਂ ਸਾਰੇ ਪੈਰੀਂ ਹੱਥ ਲਾਈ ਜਾਂਦੇ ਨੇਗੇ ਸਾਰਿਆਂ ਦਾ। ਇਹਨਾਂ ਨੂੰ ਚੋਰਾਂ ਨੂੰ ਬਖਸ਼ਣਾ ਨਹੀਂ ਕਿਸੇ ਨੂੰ। ਜੇ ਕਿਸੇ ਨੇ ਕਿਸੇ ਬੰਦੇ ਦੇ ਹੱਕ ਦੇ ਪੈਸੇ ਖਾਧੇ, ਸੁਣ ਲਓ ਓਏ, ਅੱਧੇ ਤਾਂ ਏਜੰਟ, ਜੇ ਬੰਦਾ ਹੁਣ 4000 ਬੰਦਾ ਲਾਈਵ ਦੇਖ ਰਿਹਾ ਹਨਾ, 500 ਤਾਂ 1000 ਤਾਂ ਏਜੰਟ ਹੀ ਲਾਈਵ ਦੇਖੀ ਜਾਂਦਾ। ਸੁਣ ਲਓ, ਜੇ ਕਿਸੇ ਨੂੰ, ਕਿਸੇ ਨੌਜਵਾਨ ਨਾਲ, ਕਿਸੇ ਨਾਲ, ਗਰੀਬ ਗਰੂਬ ਨਾਲ ਠੱਗੀ ਮਾਰੀ, ਤੁਹਾਡਾ ਉਹ ਜਲੂਸ ਕੱਢੂੰ, ਤੁਸੀਂ ਯਾਦ ਰੱਖੋਗੇ। ਕਿਸੇ ਨੇ ਵੀ ਠੱਗੀ ਮਾਰੀ, ਤੁਹਾਡਾ ਉਹ ਜਲੂਸ ਕੱਢੂੰ ਕਿ ਤੁਹਾਡੀਆਂ ਸਦੀਆਂ, ਤੁਹਾਡੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਕਿਸੇ ਨੇ ਵੀ ਠੱਗੀ ਮਾਰੀ, ਸੁਣ ਲਓ, ਚੰਡੀਗੜ੍ਹ, ਮੋਹਾਲੀ, ਜਲੰਧਰ, ਪਟਿਆਲਾ, ਲੁਧਿਆਣਾ, ਜਿੱਥੇ ਵੀ ਕਿਸੇ ਨੇ ਠੱਗੀ ਮਾਰੀ, ਤੁਹਾਡਾ ਉਹ ਝੁੱਗਾ ਪਾੜੂੰਗਾ, ਤੁਸੀਂ ਯਾਦ ਰੱਖੋ। ਗੱਡੀ ਪਾਸੇ ਬੰਨ੍ਹ ਕੇ ਘੜੀਸਾਂਗਾ ਉਹਦੇ ਬਾਅਦ ਚ। ਆ ਜਾਣ ਦੇ ਮਹਿੰਗੇ ਨੂੰ ਬਾਹਰ, ਫਿਕਰ ਨਾ ਕਰੋ ਤੁਸੀਂ। ਕਿਸੇ ਨੇ ਵੀ ਠੱਗੀ ਮਾਰੀ, ਤੁਹਾਡਾ ਸਾਲੇ ਉਹ ਜਲੂਸ ਕੱਢੂੰ, ਸਾਲੇ ਉਹ ਏਜੰਟੋ, ਤੁਸੀਂ ਯਾਦ ਰੱਖੋਗੇ। ਸਾਡੀ, ਹਾਂ, ਆਹ ਕੁੜੀ ਨੇ, ਭੈਣ ਨੇ ਬਹੁਤ ਵਧੀਆ, ਸਿੱਖੀ ਸਰੂਪ ਵਿੱਚ ਆਓ ਵੀਰੇ। ਇਹ ਤਾਂ ਭੈਣੇ ਮੇਰੀ ਵੀ ਰੀਝ ਆ, ਇਹ ਤਾਂ ਮੇਰੀ ਵੀ ਰੀਝ ਆ ਕਿ ਗੁਰੂ ਸਾਹਿਬ ਕੇਸ ਰੱਖੀਏ, ਪੱਗ ਬੰਨ੍ਹੀਏ, ਇਹ ਤਾਂ ਮੇਰੀ ਵੀ ਰੀਝ ਆ। ਮਹਾਰਾਜ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਤੇ।